ਏ ਉਹ ਆ ਗਿਆ ਚੋਰ। ਉਹ ਆ ਗਿਆ, ਇੱਧਰੋਂ ਲੈ ਕੇ ਗਿਆ ਵਾ।
ਉਹ ਨਿੱਕੇ ਬੂਹੇ ਚੋਂ ਨਿਕਲ ਗਿਆ।
ਹਾਂ, ਇੱਧਰੋਂ ਸਿੱਧਾ ਲੈ ਕੇ ਭੱਜ ਗਿਆ, ਦੱਸ। ਸੋ ਹਾਂਜੀ ਸੱਜਣੋ, ਪਿਛਲੀ ਹਾਈਲਾਈਟ ਵੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਸਾਰਿਆਂ ਨੂੰ ਕਿ ਜਿਹੜਾ ਬੇਬੇ ਦਾ ਇੰਨਾ ਕੀਮਤੀ ਟਰੰਕ ਸੀ, ਐਡਾ ਸੋਹਣਾ ਟਰੰਕ ਸੀ ਜਿਹੜਾ ਆਪਾਂ ਥੋੜੇ ਦਿਨ ਪਹਿਲਾਂ ਹੀ ਡੈਕੋਰੇਟ ਕੀਤਾ, ਕਿ ਉਹ ਚੋਰੀ ਹੋ ਗਿਆ ਵਾ। ਸੋ ਸਾਨੂੰ ਦੱਸਦਿਆਂ ਮੈਨੂੰ ਬੜਾ ਬੈਡ ਫੀਲ ਹੋ ਰਿਹਾ ਕਿ ਉਹ ਟਰੰਕ ਆਪਾਂ ਹੀ ਚੋਰੀ ਕੀਤਾ।
हैं? क्या? ये क्या बक रहे
ਸੋ ਆਪਾਂ ਅੱਜ ਬੇਬੇ ਨਾਲ ਕਰਨ ਲੱਗੇ ਆ ਸ਼ੈਤਾਨੀ, ਸ਼ੈਤਾਨੀ ਕਹਿ ਸਕਦੇ ਹਾਂ ਨਾ, ਤਾਂ ਬੇਬੇ ਨਾਲ ਸ਼ੈਤਾਨੀ ਕਰਨ ਲੱਗੇ, ਕਿਉਂਕਿ ਨਾ ਉਹ ਟਰੰਕ 'ਚ ਬੇਬੇ ਦਾ ਇੰਨਾ ਕੁ ਜ਼ਰੂਰੀ ਸਮਾਨ ਪਿਆ ਹੋਇਆ ਨਾ ਸਾਰਾ ਕੁਝ ਹੁਣ ਤੱਕ ਦਾ। ਸੋ ਤਾਂ ਕਰਕੇ ਉਹ ਬੇਬੇ ਦਾ ਟਰੰਕ ਐਡਾ ਸੋਹਣਾ ਆਪਾਂ ਡੈਕੋਰੇਟ ਕੀਤਾ ਸੀ। ਸੋ ਉਹ ਆਪਾਂ ਚੋਰੀ ਕਰ ਲਿਆ ਵਾ, ਆਪ ਹੀ ਚੋਰੀ ਕੀਤਾ। ਸੋ ਹੁਣ ਆਪਾਂ ਬੇਬੇ ਦੇ ਰਿਐਕਸ਼ਨ ਦੇਖਾਂਗੇ। ਇਹ ਜਿਹੜੀ ਸ਼ੈਤਾਨੀ 'ਚ, ਇਹ ਜਿਹੜੇ ਪਲਾਨ 'ਚ ਆਪਾਂ ਮੰਮੀ ਨੂੰ ਵੀ ਆਪਦੇ ਨਾਲ ਰਲਾਵਾਂਗੇ, ਮੰਮੀ ਨੂੰ ਦੱਸਾਂਗੇ ਕਿ ਇਦਾਂ ਇਦਾਂ ਕਰਕੇ ਆਹ ਚੀਜ਼ ਹੋਈ ਆ। ਸੋ ਵਲੌਗ ਬੜਾ ਇੰਟਰਸਟਿੰਗ ਹੋਣ ਵਾਲਾ। ਸੋ ਬੇਬੇ ਨੂੰ ਆਪਾਂ ਯਕੀਨ ਦਿਵਾ ਦੇਣਾ ਕਿ ਇਹ ਨਾ ਬੇਬੇ ਨੂੰ ਪਤਾ ਲੱਗੇ ਕਿ ਇਹਨਾਂ ਨੇ ਕਿਤੇ ਚੱਕ ਕੇ ਰੱਖਤਾ ਜਾਂ ਇਦਾਂ ਉਧਰ ਇਹਨਾਂ ਨੇ ਕੋਈ ਸ਼ੈਤਾਨੀ ਕੀਤੀ ਹੈ। ਬੇਬੇ ਨੂੰ ਆਪਾਂ ਇਹ ਯਕੀਨ ਦਿਵਾ ਦੇਣਾ ਕਿ ਟਰੰਕ ਕੋਈ ਚੱਕ ਕੇ ਲੈ ਗਿਆ। ਉਹ ਬਾਅਦ ਚੋਂ ਪਤਾ ਲੱਗੇ ਕਿ ਘਰ ਦੇ ਚੋਰ ਸੀ। ਉਹ ਨਹੀਂ ਕਹਿਣਾ ਘਰ ਦਾ ਭੇਤੀ ਲੰਕਾ ਢਾਹੇ, ਬਸ ਉਹ ਗੱਲ ਬਣ ਜਾਣੀ ਆ। ਸੋ ਆਜੋ ਆਪਾਂ ਹੁਣ ਮੰਮੀ ਕੋਲ ਚੱਲਦੇ, ਮੰਮੀ ਨੂੰ ਆਪਦੇ ਨਾਲ ਲਾਉਣੇ ਆ ਤੇ ਪਲਾਨ ਦੇ ਵਿੱਚ ਸ਼ਾਮਿਲ ਕਰਦੇ ਮੰਮੀ ਨੂੰ। ਆਪਾਂ ਫਾਈਨਲੀ ਮੰਮੀ ਨੂੰ ਸੱਦ ਲਿਆ। ਤਾਂ ਮੰਮੀ, ਤੁਹਾਨੂੰ ਇੱਕ ਪਲਾਨ ਵਿੱਚ ਸ਼ਾਮਿਲ ਕਰਨਾ ਅੱਜ ਆਪਾਂ।
ਕਿਹੜਾ ਪਲਾਨ ਆ?
ਅੱਜ ਆਪਾਂ ਨਾ ਵਲੌਗ ਬਣਾ ਰਹੇ ਹਾਂ, ਬੇਬੇ ਦਾ ਜਿਹੜਾ ਟਰੰਕ ਨਹੀਂ, ਉਹ ਜਿਹੜਾ ਆਪਾਂ ਬਣਾਇਆ ਸੀ ਡੈਕੋਰੇਟ, ਉਹ ਅੱਜ ਆਪਾਂ ਚੋਰੀ ਕਰਨਾ ਹੈ।
ਨਾ ਭਰਾਵਾ, ਤੂੰ ਆਪ ਤਾਂ ਗਾਲਾਂ ਖਾਣੀਆਂ ਖਾਣੀਆਂ, ਮੇਰੇ ਵੀ ਬੇਬੇ ਤੋਂ ਪਵਾਏਂਗਾ। ਬੇਬੇ ਨੇ ਕਹਿਣਾ ਇਹ ਤਾਂ ਨਿਆਣਾ ਸੀ, ਤੂੰ ਤਾਂ ਨਹੀਂ ਸੀ ਨਿਆਣੀ। ਆਹੋ।
ਮੰਮੀ, ਨਹੀਂ, ਆਪਾਂ ਪਤਾ ਨਹੀਂ ਲੱਗਣ ਦਿੰਦੇ। ਮੈਂ ਕਹੂੰਗਾ ਕਿ ਮੈਂ ਹੀ।
ਮਗਰੋਂ ਤਾਂ ਪਤਾ ਲੱਗਣਾ ਹੀ ਆ।
ਨਹੀਂ, ਆਪਾਂ ਦੱਸਦੇ ਨਹੀਂ ਕਿ ਤੁਸੀਂ ਪਲਾਨ ਵਿੱਚ ਸ਼ਾਮਿਲ ਸੀ, ਆਪਾਂ ਇਹ ਨਹੀਂ ਦੱਸਣਾ।
ਚਲ ਠੀਕ।
ਠੀਕ ਆ। ਸੋ ਲਓ ਜੀ, ਉਹ ਲਓ ਜੀ, ਮੰਮੀ ਜੀ ਆਪਣੇ ਨਾਲ ਰਲ ਚੁੱਕੇ ਨੇ। ਸੋ ਆਪਾਂ ਰਲ ਮਿਲ ਕੇ ਇਹ ਸਾਰੇ ਸਾਜ਼ਿਸ਼, ਸਾਰੀ ਚੋਰੀ ਨੂੰ ਅੰਜਾਮ ਦੇਣਾ ਹੈ।
ਚੋਰੀ ਦਾ।
ਸੋ ਚਲੋ ਆਪਾਂ ਚੱਲਦੇ, ਬੇਬੇ ਨੂੰ ਆਪਾਂ ਯਕੀਨ ਦਵਾ ਦੇਣਾ, ਇਹ ਨਾ ਪਤਾ ਲੱਗੇ ਕਿ ਐਵੇਂ ਕਿਸੇ ਨੇ ਕਿਤੇ ਇਹਨਾਂ ਨੇ ਹੀ ਚੁੱਕ ਲਿਆ, ਠੀਕ ਆ?
ਠੀਕ ਆ।
ਮੈਂ ਤੇ ਜਿਹੜਾ ਟਰੰਕ ਨਹੀਂ, ਸੁਬਹ ਦਾ ਚੱਕ ਕੇ ਕਿਤੇ ਰੱਖਿਆ, ਲੁਕੋਇਆ ਹੋਇਆ ਵਾ।
ਤੇ ਬੇਬੇ ਨੇ ਵੇਖਿਆ ਹੀ ਨਹੀਂ।
ਬੇਬੇ ਨੇ ਹਲੇ ਤੱਕ ਵੇਖਿਆ ਨਹੀਂ ਟਰੰਕ। ਮੈਨੂੰ ਤਾਂ ਐਂ ਵੇਟ ਆ ਕਿ ਬੇਬੇ ਕਦੋਂ ਵੇਖੇ ਤੇ ਬੇਬੇ ਨੂੰ ਪਤਾ ਲੱਗੇ ਕਿ ਹਾਂ ਭਾਈ, ਮੇਰਾ ਟਰੰਕ ਚੋਰੀ ਹੋ ਗਿਆ। ਹੁਣ ਆਪਾਂ ਸੋਚਿਆ ਕਿ ਬੇਬੇ ਨੂੰ ਆਪਾਂ ਕਹਿ ਹੀ ਦੇਣਾ ਕਿ ਭਾਈ ਆਪਾਂ ਇਦਾਂ ਕਰਕੇ ਕਿਤੇ ਜਾਣਾ ਹੈ।
ਜਾਣਾ। ਬੇਬੇ ਫਿਰ ਕੱਪੜੇ ਕੱਢੂ।
ਹਾਂ, ਯੈਸ। ਸੋ ਫਿਰ ਬੇਬੇ ਨੂੰ ਪਤਾ ਲੱਗੂਗਾ, ਫਿਰ ਹੋਊਗੀ ਮਾਮਲਾ ਗੜਬੜ ਗੜਬੜ। ਲਓ ਜੀ, ਹੁਣ ਆਪਾਂ ਬੇਬੇ ਨੂੰ ਇਹ ਪਤਾ ਲਵਾਵਾਂਗੇ ਜਿਹੜਾ ਉਹਨਾਂ ਦਾ ਟਰੰਕ ਉਹ ਸੱਚੀ ਚੋਰੀ ਹੋ ਚੁੱਕਾ। ਸੋ ਆਪਾਂ ਬੇਬੇ ਨੂੰ ਕਵਾਂਗੇ, ਬੇਬੇ ਇਦਾਂ ਕਰਕੇ ਇੱਥੇ ਜਾਣਾ ਹੈ। ਬੇਬੇ, ਕੀ ਕਹਿੰਦੇ ਆ, ਤਿਆਰ ਹੋ ਜਾਓ, ਅੱਜ ਆਪਾਂ ਭੂਆ ਕੋਲੇ ਜਾਣਾ। ਨਹੀਂ ਨਹੀਂ, ਸੱਚੀ ਜਾਣਾ। ਹੁਣ ਬੇਬੇ ਪੁੱਛੂਗੀ। ਠੀਕ ਆ, ਤਿਆਰ ਹੋ ਜਾਓ ਤੁਸੀਂ। ਲਓ ਜੀ, ਹੁਣ ਆਪਾਂ ਵੇਟ ਕਰਦੇ ਹਾਂ ਕਿ ਕਦੋਂ ਬੇਬੇ ਟੈਚੀ, ਟਰੰਕ ਨੂੰ ਦੇਖੇ, ਜਦੋਂ ਪਤਾ ਲੱਗੇ ਕਿ ਚੋਰੀ ਹੋ ਚੁੱਕਾ। ਸੋ ਓਨਾ ਟਾਈਮ ਵੇਟ ਕਰਾਂਗੇ ਆਪਾਂ ਕਿ ਕਦੋਂ ਬੇਬੇ ਆਵਾਜ਼ ਮਾਰਦੀ ਆਪਾਂ ਨੂੰ।
ਓਏ ਹਮੇ, ਹਮੇ।
ਹਾਂਜੀ।
ਉਰੇ ਆ ਮਾਰ।
ਮੈਂ ਕੱਪੜੇ ਪਾਉਣ ਲੱਗੀ ਤੇ ਟਰੰਕ ਹੀ ਨਹੀਂ ਸੀਗਾ।
ਇੱਥੇ ਹੀ ਹੋਣਾ ਬੇਬੇ ਕਿਤੇ।
ਹੈ ਨਹੀਂਗਾ ਕਿਤੇ ਵੀ। ਮੈਂ ਕੱਪੜੇ ਪਾਉਣ ਲੱਗੀ ਤੇ ਹੈ ਨਹੀਂਗਾ ਟਰੰਕ। ਕੌਣ
ਤੇ ਇੱਥੇ ਹੀ ਪਿਆ ਹੁੰਦਾ, ਇੱਥੇ ਹੀ ਹੋਣਾ, ਉਹ ਕਿੱਥੇ ਜਾਣਾ?
ਕੌਣ ਲੈ ਗਿਆ? ਹੈ ਨਹੀਂਗਾ ਇੱਥੇ।
ਕਿਤੇ ਰੱਖ ਰੁੱਖ ਤਾਂ ਨਹੀਂ ਦਿੱਤਾ ਵਾ?
ਮੈਂ ਕਿੱਥੇ ਰੱਖਣਾ? ਮੈਂ ਤਾਂ ਕੱਪੜੇ ਪਾਉਣ ਲੱਗੀ ਤੇ ਟਰੰਕ ਹੀ ਨਹੀਂ ਸੀਗਾ।
ਬੇਬੇ, ਇੱਥੇ ਕਿਤੇ ਪਿਆ ਹੋਣਾ ਵਾ।
ਉਹ ਮੈਂ ਕਿਹਾ ਹੈ ਨਹੀਂਗਾ।
ਹੈਂ?
ਹੈ ਨਹੀਂਗਾ, ਉਹ ਤਾਂ ਹੈ ਨਹੀਂ ਕਿਤੇ। ਮੈਂ ਕੱਪੜੇ ਪਾਉਣ ਲੱਗੀ ਤੇ ਟਰੰਕ ਹੈ ਨਹੀਂ ਮੇਰਾ। ਅੱਜ ਮੰਮੀ ਨੂੰ ਪੁੱਛ।
ਹੈਂ?
ਅੱਜ ਮੰਮੀ ਨੂੰ ਪੁੱਛ, ਮੇਰਾ ਟਰੰਕ ਕਿੱਧਰ ਚਲੇ ਗਿਆ ਇੱਥੋਂ?
ਮੰਮੀ, ਉਰੇ ਆਇਆ ਜੇ। ਬੇਬੇ ਆ ਗਈ ਮੰਮੀ।
ਮੇਰਾ ਤਾਂ ਟਰੰਕ ਪਿਆ ਸੀਗਾ, ਮੈਂ ਕੱਪੜੇ ਪਾਉਣ ਲੱਗੀ ਤੇ ਮੇਰਾ ਟਰੰਕ ਹੀ ਨਹੀਂ। ਕੌਣ ਲੈ ਗਿਆ ਇੱਥੋਂ ਟਰੰਕ ਮੈਂ ਚੱਕ ਕੇ?
ਮੈਨੂੰ ਕੀ ਪਤਾ, ਮੈਂ ਤਾਂ ਝਾੜੂ ਲਾਇਆ ਤੇ ਪੋਚਾ ਲਾਇਆ, ਮੈਂ ਤਾਂ ਚਲੀ ਗਈ ਇੱਥੋਂ।
ਮੇਰੀਆਂ ਤਾਂ ਚੀਜ਼ਾਂ ਉਹਦੇ ਤੇ ਬਹੁਤ ਜ਼ਿਆਦਾ ਸੀ, ਮੇਨ ਸੀਗੀਆਂ।
ਮੈਂ ਤਾਂ ਆਪ ਨਹੀਂ ਵੇਖਿਆ ਹੈਗਾ, ਇੱਥੇ ਪਿਆ ਹੁੰਦਾ ਸੀਗਾ, ਇੱਥੋਂ ਕਿੱਧਰ ਚਲਿਆ ਗਿਆ?
ਮੇਰਾ ਤਾਂ ਕੀ ਪਤਾ, ਮੈਂ ਕੱਪੜੇ ਪਾਉਣ ਲੱਗੀ ਤਾਂ ਮੇਰਾ ਟਰੰਕ ਹੀ ਨਹੀਂ।
ਇੱਥੇ ਹੀ ਬੇਬੇ, ਇੱਥੇ ਤਾਂ ਇੱਥੇ ਹੀ ਹੋਣਾ, ਉਹਨੇ ਕਿੱਥੇ ਜਾਣਾ?
ਤੇਰੀ ਸ਼ਰਾਰਤ ਹੋਊਗੀ ਫਿਰ। ਇਹ ਵੀਡੀਓ ਪ੍ਰੋਗਰਾਮ 'ਚ ਤੂੰ ਕੁਛ ਕੀਤਾ ਹੋਣਾ ਫਿਰ ਟਰੰਕ। ਮੈਂ ਕੱਪੜੇ ਪਾਉਣ ਲੱਗੀ, ਟਰੰਕ ਹੀ ਨਹੀਂ ਸੀਗਾ।
ਉਹ ਬੇਬੇ, ਮੈਂ ਵੀਡੀਓ ਦਾ ਹੁਣ ਟਰੰਕ ਦੀਆਂ ਵੀਡੀਓ ਬਣਾਈ ਜਾਣੀਆਂ ਆਪਾਂ।
ਹੁਣ ਮੈਨੂੰ ਕੋਈ ਪਤਾ ਨਹੀਂ, ਮੇਰਾ ਟਰੰਕ ਹੀ ਨਹੀਂਗਾ।
ਇੱਥੇ ਕਿਤੇ ਹੋਣਾ, ਡੈਡੀ ਨੇ ਨਾ ਰੱਖਤਾ ਹੋਵੇ।
ਨਹੀਂ ਨਹੀਂ, ਟਰੰਕ ਤੇਰੀ ਸ਼ਰਾਰਤ ਨਾ ਹੋਵੇ, ਟਰੰਕ ਹੀ ਨਹੀਂਗਾ ਮੇਰਾ। ਮੈਂ ਕੱਪੜੇ ਪਾਉਣ ਲੱਗੀ, ਮੈਂ ਬੈਠੀ ਹੁਣ ਲਈ ਕੱਪੜੇ ਪਾਉਣ ਤੋਂ। ਮੈਂ
ਤੇਰੇ ਡੈਡੀ, ਤੂੰ ਆ ਨਾ ਡੈਡੀ, ਤੇਰੇ ਡੈਡੀ ਨੇ ਕੀ ਕਰਨਾ?
ਮੈਂ ਕਿਹਾ ਡੈਡੀ ਕਈ ਵਾਰ ਰੱਖ ਦਿੱਤੇ ਹੋਣਾ ਕਿ ਸਾਂਭ ਸੂਮ ਕੇ ਨਾ ਕਿਤੇ ਰੱਖਤਾ ਹੋਵੇ, ਟਰੰਕ ਸੋਹਣਾ ਹੈ।
ਨਹੀਂ ਨਹੀਂ, ਤੇਰੀ ਸ਼ਰਾਰਤ ਆ ਕੋਈ।
ਆ ਲੈ ਬੇਬੇ, ਮੈਂ ਦੱਸ, ਮੇਰੇ ਤੇ ਯਕੀਨ ਹੈ ਨਹੀਂ ਤੈਨੂੰ?
ਨਹੀਂ, ਮੈਨੂੰ ਤੇਰੇ ਤੇ ਕੋਈ ਯਕੀਨ ਨਹੀਂ ਮੇਰੇ।
ਲੈ ਸੋ ਫਾਈਨਲੀ ਬੇਬੇ ਨੂੰ ਪਤਾ ਲੱਗ ਚੁੱਕਾ। ਸੋ ਹੁਣ ਆਪਾਂ ਬੇਬੇ ਕੋਲ ਭੋਲੇ ਜਿਹੇ ਬਣ ਕੇ ਜਾਣਾ ਕਿ ਬੇਬੇ ਇਦਾਂ ਕਰਕੇ ਨਾ। ਹੈਂ?
ਤੂੰ ਤਾਂ ਨਹੀਂ ਕਿਤੇ ਰੱਖ ਰੁੱਖ ਦਿੱਤਾ? ਮੈਂ ਤਿਆਰ ਹੋਣਾ।
ਮੈਂ ਕਾਹਦੇ ਲਈ ਰੱਖਣਾ?
ਤੇ ਮੈਂ ਤਿਆਰ ਕਾਹਦੇ ਨਾਲ ਹੋਵਾਂ ਫਿਰ?
ਉਹ ਯਾਰ ਅਲਮਾਰੀ 'ਚ ਜਿਹੜੇ ਕੱਪੜੇ ਪਏ ਉਹ ਪਾ ਲਓ।
ਉਹ ਨਹੀਂ ਪਾਉਣੇ, ਉਹ ਮੇਰੇ ਮੇਨ ਕੱਪੜੇ ਉਹ ਚ ਮੈਂ ਉਹ ਚ ਪਾ।
ਓਏ ਉਹ ਪਾ ਲੈ ਇੱਕ ਵਾਰੀ, ਆਪਾਂ ਭੂਆ ਕੋਲੇ ਜਾਣਾ ਮਾੜਾ ਜਿਹਾ, ਆਪਾਂ ਉੱਥੇ ਵਲੌਗ ਬਣਾਉਣਾ ਹੈ।
ਮੈਂ ਉਹਨਾਂ ਨਾਲ ਤਿਆਰ ਹੋਣਾ। ਹਾਂ ਭੂਆ। ਨਹੀਂ, ਤੂੰ ਮੈਨੂੰ ਟਰੰਕ ਭਾਲ ਕੇ ਦੇ ਮੇਰਾ, ਮੈਨੂੰ ਨਹੀਂ ਪਤਾ ਕਿੱਥੇ ਗੁੰਮ ਕੀਤਾ।
ਬੇਬੇ ਘਰੇ ਹੀ ਹੋਣਾ, ਘਰੇ ਕਿਤੇ ਪਿਆ।
ਨਹੀਂ, ਤੂੰ ਕਿਤੇ ਰੱਖਿਆ ਰੁੱਖਿਆ ਤਾਂ ਨਹੀਂ? ਮੈਨੂੰ ਜਾਣ ਕੇ ਦੇ, ਭਾਲ ਕੇ ਲਿਆਣ ਕੇ ਦੇ।
ਚੱਲ ਮੈਂ ਵੇਖਣਾ ਇੱਕ ਵਾਰੀ, ਇੱਥੇ ਕਿਤੇ ਡੈਡੀ ਨੇ ਨਾ ਰੱਖਤਾ ਹੋਵੇ।
ਚੱਲ ਜਿਹਨੇ ਮਰਜ਼ੀ ਰੱਖਿਆ, ਤੂੰ ਭਾਲ ਕੇ ਲਿਆਣ ਕੇ ਦੇ, ਮੈਨੂੰ ਤੇਰੀ ਸ਼ਰਾਰਤ ਲੱਗਦੀ ਹੈ।
ਲੈ ਮੇਰੇ ਤੇ ਮੈਂ ਸ਼ਰਾਰਤਾਂ ਕਰਦਾ ਅੱਗੇ?
ਮੈਨੂੰ ਨਹੀਂ ਪਤਾ, ਤੇਰੀ ਸ਼ਰਾਰਤ ਹੋਊਗੀ। ਮੇਰਾ ਟਰੰਕ ਭਾਲ ਕੇ ਦੇ ਮੈਨੂੰ।
ਉਹ ਏਦਾਂ ਕਰ ਬੇਬੇ, ਇੱਕ ਵਾਰੀ ਉਹ ਅਲਮਾਰੀ 'ਚ ਪਏ ਆ ਕੇ ਲੱਭ ਲਾਂਗੇ ਟਰੰਕ, ਲੇਟ ਹੋ ਜਾਣਾ।
ਨਹੀਂ ਨਹੀਂ, ਮੈਂ ਟਰੰਕ ਲੱਭ ਕੇ ਜਾਣਾ। ਮੇਰੇ ਕਮਰੇ 'ਚ ਤਾਂ ਕੋਈ ਆ ਹੀ ਨਹੀਂ ਸਕਦਾ।
ਤੇ ਟਰੰਕ
ਕੀ ਨਹੀਂ ਆਉਣਾ ਮੇਰੇ ਕਮਰੇ 'ਚ?
ਉਹੀ ਤਾਂ ਗੱਲ, ਤੇਰੇ ਕਮਰੇ 'ਚ ਕੋਈ ਨਾ।
ਹਾਂ, ਮੇਰੇ ਕਮਰੇ 'ਚ ਕੀ ਨਹੀਂ ਆਉਣਾ?
ਚੱਲ ਮੈਂ ਇੱਕ ਵਾਰੀ ਵੇਖਣਾ ਫਿਰ।
ਤੂੰ ਵੇਖ ਲੈ, ਪੈਰਵਾਈ ਕਰ, ਮੇਰਾ ਟਰੰਕ ਭਾਲ ਕੇ ਦੇ।
ਲਓ ਵੀ ਸੱਜਣੋ, ਹੁਣ ਆਪਾਂ ਜਿਹੜੀ ਚੀਜ਼ ਕਰਨ ਲੱਗੇ, ਆਪਾਂ ਬੇਬੇ ਕੋਲ ਇਦਾਂ ਹੀ ਸਿੱਧਾ ਫੋਨ ਲੈ ਕੇ ਵਲੌਗ ਸਟਾਰਟ ਕਰ ਦੇਣਾ। ਬੇਬੇ ਨੂੰ ਇਹ ਕਹਿਣਾ ਕਿ ਬੇਬੇ ਆਪਾਂ ਅੱਜ ਦਾ ਵਲੌਗ ਸਟਾਰਟ ਕਰਨਾ, ਆਪਾਂ ਭੂਆ ਹੋਣਾ ਕੋਲੇ ਜਾ ਕੇ ਵਲੌਗ ਬਣਾਉਣਾ, ਤੇ ਬੇਬੇ ਨੂੰ ਕਹਾਂਗੇ ਟਰੰਕ ਜਿਹੜਾ ਭਾਈ ਆਪਾਂ ਆ ਕੇ ਲੱਭ ਲਾਂਗੇ। ਸੋ ਇੱਕ ਵਾਰੀ ਆਪਾਂ ਇਦਾਂ ਹੀ ਤਿਆਰ ਤਿਉਰ ਹੋ ਕੇ ਚੱਲੀਏ। ਸੋ ਆਓ ਫਿਰ ਚੱਲਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਆਸ ਕਰਦੇ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਬੇਬੇ, ਅੱਜ ਕਿੱਥੇ ਚੱਲੇ ਆਪਾਂ?
ਤੂੰ ਆ ਨਾ ਭੂਆ ਕੋਲੇ ਜਾਣਾ ਪਹਿਲਾਂ ਟਰੰਕ ਭਾਲ ਮੇਰਾ, ਟਰੰਕ ਤਾਂ ਮੇਰਾ ਇੱਥੇ ਆਉਂਦਾ ਨਹੀਂ ਤੇ ਮੈਂ ਭੂਆ ਕੋਲੇ ਕੀ ਲੈਣ ਜਾਣਾ?
ਉਹ ਬੇਬੇ, ਆਪਾਂ ਇਹਨਾਂ ਨੂੰ ਨਹੀਂ ਦੱਸਣਾ ਕਿ ਟਰੰਕ ਚੋਰੀ ਹੋ ਗਿਆ, ਕੀ ਟਰੰਕ ਆਪਣਾ ਲੱਭਦਾ ਨਹੀਂ ਪਿਆ।
ਨਹੀਂ, ਤੂੰ ਭਾਲ ਕੇ ਦੇ ਪਹਿਲਾਂ ਮੈਨੂੰ, ਜਿੱਥੇ ਮਰਜ਼ੀ ਭਾਲ।
ਲੈ, ਉਹ ਕੀ ਕਹਿਣਗੇ ਫਿਰ, ਆਪਾਂ ਉਹਨਾਂ ਨੂੰ ਥੋੜੀ ਦੱਸਣਾ।
ਨਾ ਦੱਸਾਂਗੇ ਤਾਂ ਫਿਰ ਪਤਾ ਤਾਂ ਲੱਗ ਹੀ ਜਾਣਾ ਜੇ ਇੱਥੇ ਆਉਂਦਾ ਨਹੀਂ ਤਾਂ। ਕੀ ਪਤਾ ਕਿੱਥੇ ਹੋਊ ਤੇ।
ਉਹ ਪਤਾ ਕੀ ਕਰਦੇ ਆ, ਆ ਕੇ ਲੱਭ ਲਾਂਗੇ।
ਹਾਂ, ਨਹੀਂ ਨਹੀਂ, ਇਹ ਭਾਲ ਕੇ ਫੇਰ ਜਾਣਾ, ਮੈਂ ਨਹੀਂ ਉਤਰਾ ਜਾਣਾ ਜਿੱਦੇ ਭਾਲਿਆ ਨਾ ਮੇਰੇ ਨਹੀਂ ਨਹੀਂ, ਪੁਰਾਣੇ ਨੀ ਮੈਂ ਸੂਟ ਪਾਣੇ, ਮੇਰੇ ਕਮਰੇ 'ਚ ਤਾਂ ਕੋਈ ਆ ਹੀ ਨਹੀਂ ਸਕਦਾਗਾ।
ਉਹ ਦੂਸਰੇ ਪੁਰਾਣੇ ਸੂਟ ਪਾ ਲਾ। ਕੌਣ ਕੌਣ ਆਉਂਦਾ ਤੇਰੇ ਕਮਰੇ 'ਚ?
ਮੇਰੇ ਤੂੰ ਹੀ ਆਉਣਾ ਕਰ, ਤੇਰੀ ਸ਼ਰਾਰਤ ਹੋਊਗੀ।
ਲੈ, ਮੇਰੇ ਤੇ
ਵੀਡੀਓ ਦੇ ਚੱਕਰ ਵਿੱਚ ਕੁਛ ਕੀਤਾ ਹੋਣਾ ਤੂੰ।
ਬੇਬੇ, ਮੇਰੇ ਤੇ ਯਕੀਨ ਹੈ ਨਹੀਂ ਤੈਨੂੰ?
ਮੈਨੂੰ ਤੇਰੇ ਦਾ ਕੋਈ ਯਕੀਨ ਨਹੀਂ ਗਾ।
ਲੈ ਹਾਏ ਰੱਬਾ, ਆਪਦੇ ਆਏ ਮੁੰਡੇ ਤੇ ਨਹੀਂ ਯਕੀਨ ਹੈਗਾ।
ਨਹੀਂ, ਮੈਨੂੰ ਉਹ ਭਾਲ ਕੇ ਦੇ ਪਹਿਲਾਂ ਤੇ ਫੇਰ ਮੈਂ ਜਾਊਂਗੀ, ਮੈਂ ਨਹੀਂ ਉਤਰ।
ਯਾਰ ਬੇਬੇ ਨੂੰ ਇਦਾਂ ਕਾਹਤੋਂ ਲੱਗੀ ਜਾਂਦਾ ਕਿ ਮੈਂ ਚੱਕਿਆ, ਮੈਂ ਚੱਕਿਆ?
ਹਾਂ, ਇਹ ਸ਼ਰਾਰਤ ਤੇਰੀ ਆ।
ਮੈਂ ਇੱਕ ਵਾਰੀ ਨਾ ਕੈਮਰੇ ਵੇਹਣਾ।
ਜੋ ਮਰਜ਼ੀ ਵੇਖ, ਭਾਲ ਕੇ ਦੇ ਪਹਿਲਾਂ।
ਆਪਾਂ ਕੈਮਰੇ ਵੇਹਨੇ, ਕੀ ਪਤਾ ਕੀ ਪਤਾ ਕੈਮਰਿਆਂ 'ਚ ਹਨਾ।
ਹਾਂ, ਕੈਮਰੇ ਵੇਖ। ਹਾਂ, ਪਤਾ ਲੱਗ ਜੇ। ਹਾਂ,
ਆ ਕੀ ਪਤਾ ਲੱਗਦਾ ਅੱਜ ਕੱਲ ਬੇਬੇ।
ਕੋਈ ਪਤਾ ਨਹੀਂ ਲੱਗਦਾ, ਘਰ ਦੇ ਬੇਈਮਾਨ ਹੋ ਜਾਂਦੇ ਨੇ ਚੀਜ਼ਾਂ ਵੇਖ ਕੇ ਵਿੱਚ।
ਅੱਜ ਘਰ ਦੇ ਨਹੀਂ, ਇਹ ਟਰੰਕ 'ਚ ਹੈ ਕੀ ਕੀ ਆ?
ਮੇਰੀਆਂ ਬਹੁਤ ਮੇਨ ਚੀਜ਼ਾਂ, ਕਾਗਜ਼ ਪੱਤਰ, ਮੇਰੀਆਂ ਟੂਮ ਛੱਲਾ ਸਾਰਾ ਮੇਰਾ ਟਰੰਕ 'ਚ ਹੀ ਸੀਗਾ। ਮੇਨ ਚੀਜ਼ਾਂ ਤਾਂ ਮੇਰੀਆਂ ਉਹਦੇ 'ਚ ਹੀ ਸੀਗੀਆਂ।
ਚੱਲ ਮੈਂ ਇੱਕ ਵਾਰੀ ਉਹ ਚੱਲ ਮੈਂ ਵੇਖਣਾ ਉਹ।
ਮੈਂ ਪੁਰਾਣੇ ਨਹੀਂ ਪਾ ਕੇ ਜਾਣੇਗੇ। ਵੇਖ, ਪੈਰਵਾਈ ਕਰ, ਇਹ ਸ਼ਰਾਰਤ ਤੇਰੀ ਆ।
ਲਓ ਜੀ, ਇੱਧਰ ਅਸੀਂ ਭੂਆ ਕੋਲੇ ਜਾਣਾ ਸੀ, ਕੰਮ ਕੋਈ ਹੋਰ ਹੀ ਹੋ ਗਿਆ ਵਾ।
ਤੇ ਕੰਮ ਮੈਂ ਤੂੰ ਹੀ ਕੀਤਾ।
ਉਹ ਲੈ, ਐਵੇਂ ਮੈਂ ਕਿਤਾ, ਮੈਂ ਕੈਮਰੇ 'ਚ ਵੇਖ ਕੇ
ਤੂੰ ਮੇਰੇ ਕਮਰੇ 'ਚ ਨਾ ਆਇਆ ਕਰ, ਮੈਂ ਕਮਰੇ 'ਚ ਨਹੀਂ ਵੜ ਹੋ ਕੇ ਕਮਰੇ 'ਚ ਆ ਨਹੀਂ ਸਕਦਾ ਮੇਰੇ 'ਚ।
ਹਾਏ, ਮੈਂ ਨਾ ਆਇਆ ਕਰਾਂ, ਹੋਰ ਕਿਹਨੇ ਆਉਣਾ ਆ?
ਹਾਂ, ਮੇਰੇ ਕਮਰੇ 'ਚ ਕੌਣ ਆਏਗਾ ਟਰੰਕ ਮੇਰਾ ਚੱਕ ਕੇ?
ਹਾਂ, ਵੇਖਦੇ ਆ ਯਾਰ। ਬੇਬੇ ਤੇ ਘਰ, ਬੇਬੇ ਮੇਰੇ ਤੇ ਸ਼ੱਕ ਕਰੀ ਜਾਂਦੇ, ਬੇਬੇ ਨੂੰ ਪਤਾ ਕਿ ਇਹਦੀ ਸ਼ਰਾਰਤ ਹੋਣੀ। ਲਓ ਜੀ, ਹੁਣ ਆਪਾਂ ਬੇਬੇ ਨੂੰ ਤਿਆਰ ਸ਼ਿਆਰ ਕਰਾ ਕੇ ਤਰੀਕੇ ਨਾਲ ਬਾਹਰ ਲੈ ਕੇ ਆਵਾਂ। ਮੈਨੂੰ ਤੇ ਇਹ ਡਰ ਹੈ ਜਦੋਂ ਬੇਬੇ ਨੂੰ ਸੱਚੀ ਪਤਾ ਲੱਗਣਾ ਕਿ ਇਹ ਕੰਮ ਹਰਮਨ ਦੇ ਕਰਤੂਤਾਂ, ਤੇ ਬੇਬੇ ਨੇ ਗਾਲਾਂ ਬਹੁਤ ਪੈਣੀਆਂ, ਬੇਬੇ ਪਤਾ ਨਹੀਂ ਕੀ ਸੋਚੂ। ਲਓ ਜੀ, ਬੇਬੇ ਤਿਆਰ ਸ਼ਿਆਰ ਹੋ ਚੁੱਕੇ ਨੇ। ਸੋ ਹੁਣ ਅੱਜ ਅਸੀਂ ਦੋਵੇਂ ਜਾਣੇ ਚੱਲਾਂਗੇ, ਮੈਂ ਤੇ ਬੇਬੇ ਨੇ ਜਾਣਾ ਭੂਆ ਕੋਲ। ਬੇਬੇ ਮਾੜਾ
ਕੋਈ ਚੱਜ ਨਾਲ ਤਾਂ ਲੀੜੇ ਪਾ ਲੈਂਦੀ ਮੈਂ।
ਆ ਵੀ ਸੋਹਣਾ ਆ ਸੂਟ।
ਨਹੀਂ, ਇਹ ਤੈਨੂੰ ਸੋਹਣਾ ਲੱਗਦਾ, ਮੈਨੂੰ ਨਹੀਂ ਨਾ ਸੋਹਣਾ ਲੱਗਦਾ। ਮੇਰੇ ਸੋਹਣੇ ਲਈ ਕੱਪੜੇ ਤਾਂ ਉਹਦੇ 'ਚ ਸੀ।
ਚੱਲ ਮਾੜਾ ਜਿਹਾ ਹੱਸ ਕੇ ਵੀ ਵੀਡੀਓ ਬਣਾ ਲਈਏ ਥੋੜਾ।
ਕੋਈ ਬਾਤ ਮੈਨੂੰ ਹਾਸਾ ਆਉਂਦਾ, ਮੇਰਾ ਤਾਂ ਮੂਡ ਖਰਾਬ ਹੋਇਆ ਪਿਆ।
ਉਹ ਲੱਭ ਜੂ ਬੇਬੇ ਇੱਥੇ।
ਨਹੀਂ ਨਾ, ਮੈਨੂੰ ਪਤਾ ਹੁੰਦਾ ਨਾ ਤੇਰੀ ਸ਼ਰਾਰਤ ਤੇ ਤੇਰੀ ਬਣਦਾ ਵੇਖੀ ਤੇਰੇ ਨਾਲ ਕੀ ਕੁਛ ਸੀਗਾ ਵੀ ਤੂੰ ਸ਼ਰਾਰਤ ਕੀਤੀ ਹੈ। ਮੈਂ ਚੱਜ ਦੇ ਤਾਂ ਕੱਪੜੇ ਭੂਆ ਕੋਲੇ ਪਾ ਕੇ ਜਾਂਦੀ, ਮੈਂ ਆਪ ਕੱਪੜੇ ਪਾ ਕੇ ਭੂਆ ਕੋਲ ਜਾਵਾਂ।
ਉਹ ਭੂਆ ਨੂੰ ਉੱਥੇ ਬੜਾ ਤੈਨੂੰ ਪਸੰਦ ਕਰਨਾ ਕਿਸੇ ਨੇ।
ਨਹੀਂ, ਪਸੰਦ ਦੀ ਨਹੀਂ ਗੱਲ, ਮੇਰੇ ਕੱਪੜੇ ਜਿਹੜੇ ਚੱਜ ਦੇ ਸੀ ਉਹਦੇ 'ਚ ਸੀਗੇ।
ਚੱਲ ਕੋਈ ਨਾ। ਸੋ ਹੁਣ ਅਸੀਂ ਚੱਲੇ ਭੂਆ ਕੋਲੇ ਜਾਣਾ।
ਨਹੀਂ, ਮੈਨੂੰ ਤਾਂ ਪਹਿਲਾਂ ਭਾਲ ਕੇ ਦੇ ਟਰੰਕ, ਫੇਰ ਜਾਊਂਗੀ ਮੈਂ।
ਬੇਬੇ ਇੱਕੋ ਗੱਲ ਨੂੰ ਤੂੰ ਤੇ ਫੜੀ ਫਿਰਦੇ ਆ।
ਆਹੋ,
ਟਰੰਕ ਇੱਥੇ ਹੀ ਆਉਣਾ, ਕੋਈ ਨਾ ਲੱਭ ਜੂਗਾ। ਐਸਾ ਕੀ ਹੀ ਉਹਦੇ 'ਚ ਜਿਹੜਾ
ਤੇਰੀਆਂ ਸ਼ਰਾਰਤਾਂ ਹੀ ਆ ਵੇ ਸਾਰੀਆਂ।
ਮੇਰੇ ਤੇ ਕਾਹਤੋਂ ਸ਼ੱਕ ਕਰੀ ਜਾਂਦੀ?
ਤੇਰੇ ਸ਼ੱਕ, ਤੂੰ ਹੀ ਕਮਰੇ 'ਚ ਜਾਣਾ, ਹੋਰ ਕੋਈ ਕਮਰੇ 'ਚ ਨਹੀਂ ਮੇਰੀ ਜਾ।
ਪਤਾ ਤੇਰੇ ਨਾਲ ਕਿਹੜੀ ਬਣਨੀ, CID ਵਾਲੀ ਬਣਨੀ ਆ ਕਿ ਉਹ ਸ਼ੱਕ ਕਿਸੇ ਹੋਰ ਤੇ ਕਰਦੇ ਹੁੰਦੇ, ਬੰਦਾ ਕੋਈ ਹੋਰ ਨਿਕਲਦਾ ਹੁੰਦਾ।
ਨਹੀਂ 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 ਨਹੀਂ, ਇਹ ਤੂੰ ਹੀ ਨਿਕਲਣਾ ਵਿੱਚੋਂ, ਵੇਖ ਲਈ। ਹਾਂ ਹਾਂ ਹਾਂ।
ਦੱਸ ਰੁਕ ਵੀ ਯਾਰ ਬੇਬੇ, ਮੈਂ ਕੈਮਰਾ ਵੇਖ ਕੇ ਆਉਣਾ।
ਕੀ ਕੈਮਰੇ 'ਚ ਵੇਖੇਗਾ? ਕੈਮਰਾ ਫੜਾ ਜੂਗਾ ਤੈਨੂੰ ਟਰੰਕ ਵੀ ਲੈ ਫੜ ਲੈ ਲਾ।
ਚੱਲ ਆਪਾਂ ਸੱਚ ਤੋਂ ਪਹਿਲਾਂ ਕੈਮਰੇ 'ਚ ਜਾ ਕੇ ਵੇਖ ਕੇ ਆਉਣੇ ਆ। ਬੇਬੇ ਲੱਗ ਗਿਆ ਪਤਾ, ਵੀਡੀਓ ਵੇਖ, ਕੋਈ ਚੱਕ ਕੇ ਲਈ ਜਾਂਦਾ ਟਰੰਕ।
ਆਹ ਵੀਡੀਓ 'ਚ।
ਹੈਂ?
ਮੈਨੂੰ ਤਾਂ ਤੂੰ ਹੀ ਲੱਗਦਾ ਵੀਡੀਓ 'ਚ।
ਓ ਬੇਬੇ, ਧਿਆਨ ਨਾਲ ਵੇਖ, ਮੈਂ ਲੱਗਦਾ ਏ?
ਮੈਂ ਧਿਆਨ ਨਾਲ ਹੀ ਵੇਹਨੀ ਆ, ਵੇਖ, ਤੂੰ ਹੀ ਲੱਗਦਾ ਮੈਨੂੰ ਤਾਂ।
ਮੂੰਹ ਮਾਂ ਤੇ ਢਕਿਆ ਹੋਇਆ ਸਾਰਾ।
ਮੂੰਹ ਤੇਰਾ ਢਕਿਆ, ਪਤਾ ਅੱਖਾਂ ਹੀ ਨੰਗੀਆਂ, ਅੱਖਾਂ ਹੀ ਨੰਗੀਆਂ, ਮੂੰਹ ਤੇਰਾ ਢਕਿਆ।
ਓ ਬੇਬੇ, ਧਿਆਨ ਨਾਲ ਵੇਖ, ਮੈਂ ਨਹੀਂ ਅੰਮੇ।
ਉਹ ਮੈਂ ਧਿਆਨ ਨਾਲ ਵੇਹਨੀ ਆ, ਤੂੰ ਹੀ ਲੱਗਦਾ ਮੈਨੂੰ ਤਾਂ। ਆਵੇ ਮੈਂ ਵੀਡੀਓ ਵੇਖ ਲਈ ਆ ਨਾ।
ਹਾਏ ਰੱਬਾ, ਲੈ ਦੱਸ।
ਤੂੰ ਹੀ ਲੱਗਦਾ।
ਤੂੰ ਮੇਰੇ ਸ਼ੱਕ 'ਚ ਰਹਿ ਜਾਣਾ, ਤੇ ਟਰੰਕ ਕੋਈ ਚੱਕ ਕੇ ਲੈ ਗਿਆ ਤੇ ਤੈਨੂੰ ਮੈਂ ਹੀ ਲੱਗੀ ਜਾਨਾ।
ਤੂੰ ਹੀ ਆ, ਮੈਨੂੰ ਤਾਂ ਲੱਗਦਾ ਵੇ, ਮੈਨੂੰ ਵੀਡੀਓ ਤੂੰ ਹੀ ਲੱਗੀ ਜਾਂਦਾ।
ਮੈਂ ਟਰੰਕ ਤੋਂ ਕੀ ਕਰਾਉਣਾ, ਅਚਾਰ ਪਾਉਣਾ ਹੈ?
ਅਚਾਰ ਦੀ ਨਹੀਂ ਗੱਲ ਹੁੰਦੀ।
ਹਾਂ।
ਕੱਪੜੇ ਕੁੱਪੜੇ ਕਿਤੇ ਸਿੱਟ ਦੇਂਗਾ, ਟਰੰਕ ਵੀ ਕਿਤੇ ਸਿੱਟ ਦੇਂਗਾ।
ਮੈਂ ਕੱਪੜੇ ਕੀ ਕਰਨੇ, ਮੈਂ ਟਰੰਕ ਕੀ ਕਰਨਾ?
ਕੀ ਪਤਾ, ਮੇਰਾ ਤਾਂ ਕੰਮ ਖਰਾਬ ਕਰਤਾ ਨਾ ਤੂੰ।
ਹਾਏ ਰੱਬਾ, ਮੇਰੇ ਤੇ ਕਾਹਤੋਂ ਸ਼ੱਕ ਕਰੀ ਜਾਨੀ ਬੇਬੇ?
ਤੂੰ ਹੀ ਕਮਰੇ 'ਚ ਜਾਂਦਾ, ਹੋਰ ਤਾਂ ਮੇਰੇ ਕੋਲ ਕਮਰੇ 'ਚ ਜਾ ਹੀ ਨਹੀਂ ਸਕਦਾ।
ਆ ਵੀਡੀਓ ਵੇਖ ਲੈ, ਵੀਡੀਓ 'ਚ ਕੌਣ?
ਦਿਸੀ ਜਾ, ਮੈਂ ਤੂੰ ਹੀ ਲੱਗਦਾ। ਤੇ ਮੂੰਹ ਬੱਧਾ ਪਤਾ ਲੱਗਦਾ, ਮਾੜਾ ਮੋਟਾ ਤਾਂ ਪਤਾ ਲੱਗਦਾ ਹੀ ਆ। ਤੂੰ ਹੀ ਲੱਗਦਾ।
ਬੇਬੇ, ਮੈਨੂੰ ਲੱਗਦਾ ਅੱਜ ਨਹੀਂ ਆਪਣੇ ਤੋਂ ਭੂਆ ਕੋਲੇ ਜਾਇਆ ਜਾਣਾ।
ਕਿਉਂ ਨਹੀਂ ਜਾਇਆ ਜਾਣਾ? ਭਾਲ ਤੂੰ ਪੈਰਵਾਈ ਕਰ, ਪਹਿਲਾਂ ਟਰੰਕ ਭਾਲ ਲੈ, ਚਲੇ ਗਏ, ਫਿਰ ਜਾਵਾਂਗੇ।
ਤੂੰ ਤੇ ਬੇਬੇ ਮੇਰੇ ਤੇ ਸ਼ੱਕ ਕਰੀ ਜਾਨੀ।
ਮੈਨੂੰ ਤੂੰ ਹੀ ਲੱਗੀ ਜਾਂਦਾ ਤਾਂ ਫਿਰ ਕੀ ਤੇਰੇ ਤੇ ਸ਼ੱਕ ਕਰਨਾ?
ਸੁੱਤੇ ਪਏ ਆ ਉਧਰ, ਕੰਮ ਵਿਗੜਿਆ ਪਿਆ ਵਾ।
ਕਿਉਂ?
ਉਰੇ ਆਓ, ਮੇਰੀ ਗੱਲ ਸੁਣੋ, ਬੇਬੇ ਟੈਨਸ਼ਨ ਨਾ ਬਾਹਲੀ ਲੈ ਜਾਈਏ, ਆਪਾਂ ਬੇਬੇ ਨੂੰ ਦੱਸ ਦਈਏ।
ਹੋਰ ਦੱਸ ਦੇ ਤੂੰ, ਮੈਂ ਤਾਂ ਆਪ ਕਿਹਾ, ਇਹੋ ਜਿਹੇ ਮਜ਼ਾਕ ਨਾ ਕਰ।
ਬੇਬੇ।
ਹਾਂ।
ਚੋਰ ਦਾ ਪਤਾ ਲੱਗ ਗਿਆ, ਟਰੰਕ ਕਿਹਨੇ ਚੋਰੀ ਕੀਤਾ।
ਕੌਣ?
ਚੋਰ ਤੇਰੇ ਨਾਲ ਹੀ ਬੈਠਾ ਵਾ।
ਆਹੋ, ਮੇਰਾ ਨਾਂ ਲਾ ਦੇ ਇੱਥੇ, ਆਂਹਦਾ ਚੋਰ ਨਾਲ ਹੀ ਬੈਠਾ, ਲੈ।
ਤੇ ਤੂੰ ਕਿਉਂ ਟਰੰਕ ਕਿਉਂ ਚੱਕਿਆ ਤੂੰ?
ਮੈਂ ਨਹੀਂ ਚੱਕਿਆ ਗਾ।
ਹੋਰ ਇਹਨੇ ਚੱਕਿਆ?
ਇਹਨੇ ਚੱਕਿਆ ਹੋਣਾ, ਮੇਰਾ ਨਾਂ ਐਵੇਂ ਲਾਤਾ, ਵੇਖ ਲਾ ਤੂੰ।
ਮੰਮੀ।
ਓਦਣ ਵਾਲੀ ਗੱਲ ਕੀਤੀ ਨਾ, ਜਿਵੇਂ ਬੇਬੇ ਨੇ ਤੇਰੇ ਨਾਲ ਕੀਤੀ ਸੀ ਗਲਾਸ ਤੋੜ ਕੇ, ਤੂੰ ਕਿ ਬੇਬੇ ਨਾਂ ਨਾ ਲਾਈਂ ਮੇਰਾ। ਵੀਡੀਓ ਜਿਹੜੀ ਬਣਾਈ ਸੀ, ਉਹੀ ਗੱਲ ਇਹਨੇ ਕੀਤੀ।
ਫੇਰ ਇਹਨੇ ਚੱਕ ਲਿਆ ਤੂੰ।
ਇਹਨਾਂ ਦੇ ਕਮਰੇ 'ਚ ਪਿਆ ਆ ਮੰਮੀ ਕੇ।
ਹਾਂ, ਇਹਨੇ ਚੱਕਿਆ ਹੋਊਗਾ ਫੇਰ।
ਮੈਂ ਮੂੰਹ ਕੋਈ ਨਹੀਂ ਚੱਕਿਆ।
ਨਾ ਮੰਮੀ ਮੇਰਾ ਲਾਈ ਜਾਂਦੀ, ਵੇਖ ਲਾ ਤੂੰ।
ਲੈ, ਵਾੜੀ ਖੇਤ ਨੂੰ ਖਾਣ ਲੱਗ ਪਈ। ਮੈਂ ਨਹੀਂ ਤੈਨੂੰ ਵੀਡੀਓ ਵਾੜੂਗਾ ਬਣਾਉਣੀ, ਮੇਰਾ ਟਰੰਕ ਚੱਕ ਕੇ ਗੁੰਮ ਕਰਤਾ।
ਮੰਮੀ ਨੇ ਰੱਖਿਆ, ਮੰਮੀ ਨੂੰ ਕਹਿ।
ਮੰਮੀ ਨੇ ਨਹੀਂ ਕਿਹਾ, ਤੂੰ ਵੀ ਨਾਲ ਰਲਿਆ ਹੀ ਹੋਏਗਾ।
ਮੈਂ ਨਹੀਂ ਰਲਿਆ, ਮੰਮੀ ਨੇ ਕਿਹਾ।
ਐਵੇਂ ਲਾਤਾ।
ਮੰਮੀ ਪਤਾ ਕੀ ਕਹਿੰਦੀ? ਮੰਮੀ ਕਹਿੰਦੀ ਤੇਰੀ ਬੇਬੇ ਦਾ ਟਰੰਕ ਬੜਾ ਸੋਹਣਾ, ਇਦਾਂ ਕਰਦੇ ਆ ਕਿ ਚੱਕ ਕੇ ਮੈਂ ਆਪਦੇ ਉੱਥੇ ਰੱਖ ਦਿੰਨੀ ਆ ਕਿ ਬਾਅਦ ਚੋਂ
ਲਾ ਤੂੰ ਕਿੱਡਾ ਝੂਠ ਮਾਰਦਾ ਬੇਬੇ।
ਬਾਅਦ ਚੋਂ ਕੰਮ ਆ ਜੂ।
ਤੇ ਫਿਰ ਤੁਸੀਂ ਦੋਵਾਂ ਜਣਿਆਂ ਨੇ ਚੱਕਿਆ ਕਿ ਅੱਡੋ ਅੱਡ ਚੱਕਿਆ?
ਮੰਮੀ ਨੇ ਚੱਕਿਆ।
ਨਹੀਂ, ਤੈਨੂੰ ਲੱਗਦਾ ਵੀ ਮੈਂ ਇਹ ਜਿਹੇ ਪੁੱਠੇ ਕੰਮ ਕਰੂੰਗੀ?
ਹੁਣ ਕੀ ਪਤਾ ਮੈਨੂੰ ਕਿਹਨੇ ਚੱਕਿਆ ਟਰੰਕ, ਮੇਰੇ ਦੋਵਾਂ, ਤੁਹਾਡੇ ਦੋਵਾਂ ਚ ਹੀ ਆ, ਚਾਹੇ ਤੇਰੇ ਚ ਚਾਹੇ ਇਹਦੇ ਚ।
ਮੈਂ ਕੋਈ ਚੋਰੀ ਨਹੀਂ ਕੀਤੀ, ਮੰਮੀ ਨੇ ਕਿਹਾ, ਮੰਮੀ ਕਹਿੰਦੀ ਨਾ ਅੱਜ ਆਪਾਂ ਇਦਾਂ ਕਰਦੇ, ਮੇਰਾ ਦਿਲ ਕਰੀ ਜਾਂਦਾ ਬੇਬੇ।
ਅੱਗੇ ਤੋਂ ਨਾ ਮੈਂ ਤੇਰੇ ਕਿਸੇ ਗੱਲ 'ਚ ਹਾਮੀ ਨਹੀਂ ਭਰਨੀ, ਮੈਂ ਪਹਿਲਾਂ ਹੀ ਸੱਚਾਈ ਦੱਸ ਦਿਆ ਕਰਨੀ ਬੇਬੇ ਨੂੰ ਵੀ ਆਹ ਪਲੈਨਿੰਗ ਚੱਲਦੀ ਹੈ। ਐਡਾ ਚਲਾਕ ਕਰ ਕੁਰ ਕੇ ਆਪ ਤੇ ਨਾਂ ਮੇਰਾ ਲਾਤਾ। ਹਾਂ।
ਨਾਂ ਥੋੜੀ ਲਾਇਆ ਵਾ।
ਹੋਰ ਸਾਰਾ ਭਾਂਡਾ ਹੀ ਮੇਰੇ ਸਿਰ ਭੰਨਤਾ ਤੂੰ।
ਬੇਬੇ, ਮੰਮੀ ਨੇ
ਮਾੜਾ ਕੰਮ ਤੂੰ ਕੀਤਾ, ਸ਼ਰਾਰਤ ਸਾਰੀ ਤੇਰੀ ਆ।
ਆਹੋ, ਇਹ ਚਾਹੁੰਦਾ ਹੋਣਾ ਲੜ ਪਏ ਬੇਬੇ ਮੰਮੀ ਦੇ ਨਾਲ।
ਹਾਂ ਬੇ ਲੜ ਪੈਣ ਦੋਵੇਂ ਜਾਣੀਆਂ।
ਤੇ ਲੜ ਤੇ ਪਏ ਆ ਤੁਸੀਂ।
ਐਵੇਂ ਲੜੇ ਅਸੀਂ ਤਾਂ ਕੋਈ ਨਹੀਂ।
ਲੜੇ ਥੋੜੋ, ਜਦੋਂ ਤੂੰ ਮੇਰੀ ਚੋਰੀ ਕਰਾ ਦਿੱਤੀ।
ਬੇਬੇ, ਮੰਮੀ ਨੇ ਕੀਤਾ ਸਭ।
ਮੇਰੀ ਨੂੰਹ ਇਹ ਕੰਮ ਨਹੀਂ ਕਰਦੀ, ਤੇਰੀ ਸ਼ਰਾਰਤ ਚੱਲਦੀ ਆ। ਇਹ ਤੂੰ ਹੀ ਕੀਤਾ ਜਿਹੜਾ ਕੁਛ ਕੀਤਾ।
ਵੇਖਿਆ, ਪਤਾ ਬੇਬੇ ਨੂੰ ਸਾਰਾ ਇੰਨੇ।
ਐਵੇਂ ਪਤਾ, ਐਵੇਂ ਮੇਰਾ ਗਰੀਬ ਦਾ ਨਾਂ ਨਾ ਲਾਈ ਚੱਲ। ਮੈਂ ਕੁਝ ਕੀਤਾ? ਤੁਹਾਨੂੰ ਸਾਰਿਆਂ ਨੂੰ ਤਾਂ ਪਤਾ, ਮੈਂ ਕੁਝ ਕੀਤਾ? ਮੈਂ ਕਰ ਸਕਦਾ ਕੁਝ?
ਨਾ ਨਾ, ਤੂੰ ਤਾਂ ਕੁਛ ਨਹੀਂ ਕੀਤਾ।
ਇਹ ਕੁਛ ਵੀ ਨਹੀਂ ਕਰਦਾ।
ਹਾਂ,
ਇਹ ਨਹੀਂ ਕੁਛ ਕਰਦਾ, ਘਰੇ ਕਰੀ ਜਾਂਦਾ ਚੋਰੀਆਂ। ਹਾਂ, ਇਹ ਨਹੀਂ ਕੁਛ ਕਰਦਾ ਗਾ।
ਕਿਹੜੀ ਕਿਹੜੀ ਚੋਰੀ? ਬੇਬੇ, ਲੈ ਆਈ ਟਰੰਕ ਫਿਰ।
ਤੇ ਲਿਆ ਫਿਰ ਜਾ ਕੇ ਜਾ।
ਤੁਸੀਂ ਚਾਹੁੰਦੇ ਹੋ ਕਿ ਅਸੀਂ ਟਰੰਕ ਦੇ ਕੇ ਜਾ?
ਆਹੋ, ਟਰੰਕ ਜੀ ਤਾਂ ਲੈ ਕੇ ਗਏ ਤੇ ਦੇਣਾ ਹੀ ਪੈਣਾ।
ਲਓ ਜੀ, ਫਾਈਨਲੀ ਬੇਬੇ ਦਾ ਟਰੰਕ ਲੱਭ ਚੁੱਕਾ। ਸੋ ਚੋਰ ਦਾ ਵੀ ਸਾਨੂੰ ਪਤਾ ਲੱਗ ਚੁੱਕਾ ਕਿ ਚੋਰ ਕੌਣ ਆ।
ਚੋਰਾ ਸਾਡੇ ਨਾਲ ਹੀ ਬੈਠਾ।
ਚੋਰ ਸਾਡੇ ਨਾਲ ਹੀ ਬੈਠਾ, ਵੀਡੀਓ ਬਣਾਉਣ ਦਾ ਮਾਰਾ ਇਹਦੀਆਂ ਸ਼ਰਾਰਤਾਂ ਕਰਦਾ ਫਿਰਦਾ ਰਹਿੰਦਾ।
ਨਹੀਂ, ਅੱਜ ਤਾਂ ਇਹਨੇ ਝੂਠੀ ਮੂਠੀ ਦੀ ਕੀਤੀ ਨਾ, ਅੱਗੇ ਤੋਂ ਕੋਈ ਚੋਰੀ ਹੋਈ ਤੇ ਤੇਰਾ ਨਾਂ ਹੀ ਲੱਗਣਾ, ਇਹ ਤੂੰ ਸੋਚ ਲੈ।
ਹਾਂ, ਵੇਖ ਲਈ ਨਾਲੇ ਕੀ ਬਣਦਾ।
ਛਿੱਤਰ ਤੇਰੇ ਹੀ ਪੈਣੇ ਆ। ਉਹ ਬਗਿਆ, ਉਹ ਬੇਬੇ ਬਘਿਆੜ ਤੇ ਉਹਦੇ ਵਾਲੀ ਹੋਣੀ, ਸ਼ੇਰ ਵਾਲੀ ਉਹ।
ਆਹੋ ਹਾਂ, ਬੱਕਰੀਆਂ ਵਾਲੀ।
ਹਾਂ,
ਪਤਾ ਕੀ ਗੱਲ ਕੀ ਆ, ਇੱਕ ਹੋਰ ਸੱਚ ਕਿ ਅੱਜ ਆਪਾਂ ਕਿਤੇ ਨਹੀਂ ਜਾਣਾ, ਤੁਸੀਂ ਸੂਟ ਚੇਂਜ ਕਰ ਲਓ ਆਪਦਾ।
ਹਾਂ, ਤੇ ਕਿਉਂ ਜਾਣਾ ਉੱਥੇ? ਲਾਰਾ ਹੀ ਲਾਉਂਦਾ ਰਹਿਣਾ ਨਾ, ਅਗਲੇ ਸੂਟ ਬਦਲਾਉਂਦਾ ਰਹਿਣਾ ਅਗਲਿਆਂ ਦੇ।
ਆਹੋ।
ਭੂਆ, ਹਾਂ ਹਾਂ, ਭੂਆ ਕੋਲੇ ਜਾਣਾ।
ਵੀਡੀਓ ਕਰਕੇ ਟੈਚੀ ਚੋਰੀ ਹੋ ਗਿਆ, ਵੀਡੀਓ ਕਰਕੇ ਹੁਣ ਨਹੀਂ।
ਮੈਂ ਅੱਗੇ ਆ ਕੇ ਝੂਠ ਹੀ ਮਾਰਦਾ, ਲਾਰੇ ਬਹੁਤ ਲਾਉਂਦਾ ਹੁੰਦਾ। ਅਗਲੇ ਦੇ ਕੱਪੜੇ ਖਰਾਬ ਕਰਨ, ਲਾ ਦਿਓ, ਪਾ ਦਿਓ, ਲਾ ਦਿਓ।
ਹਾਂਜੀ, ਬਾਹਲਾ ਨੀਂਦਰਾ ਚੜਿਆ ਪਿਆ।
ਮੈਂ ਨੀ ਤੇਰਾ ਵੀਡੀਓ ਵੜ ਜਿੱਧਰ ਭੂਆ ਕੋਲੇ ਨਾ ਲੈ ਕੇ ਜਾਂਦਾ ਹੁਣ ਤੇ ਮੈਂ ਨੀ ਤੇਰਾ ਵੀਡੀਓ ਵਾੜ ਕੋ ਬਣਾਉਣੇ। ਮੈਨੂੰ ਨਾ ਆਖੀ ਬੇਬੇ ਆ ਜਾ, ਬੇਬੇ ਆ ਜਾ। ਆਹੋ, ਨਾਲੇ ਮੇਰੀਆਂ ਚੀਜ਼ਾਂ ਗਵਾ ਦਿੰਦਾ ਤੇ ਨਾਲੇ ਮੁੜ ਕੇ ਆਵਾਜ਼ਾਂ ਮਾਰਨ ਲੱਗ ਪੈਂਦਾ, ਆ ਜਾ ਬੇਬੇ, ਆ ਜਾ ਬੇਬੇ।
ਸੋ ਇੱਥੇ ਕਰਦੇ ਆਪਾਂ ਵਲੌਗ ਦੀ ਸਮਾਪਤੀ। ਸੋ ਬਹੁਤ ਸਾਰਾ ਪਿਆਰ ਸਤਿਕਾਰ। ਹਾਲੇ ਮੁੱਦਾ ਭਖਿਆ ਹੋਇਆ, ਮਾੜਾ ਜਿਹਾ ਮਨਾ ਲਈਏ ਅਸੀਂ। ਸੋ ਮਿਲਦੇ ਅਗਲੇ ਵਲੌਗ ਵਿੱਚ। ਸੋ ਕਿਸੇ ਨੇ ਗਲਤ ਕਮੈਂਟ ਨਹੀਂ ਜੇ ਕਰਨੇ, ਜਸਟ ਪ੍ਰੈਂਕ ਹੀ ਕੀਤਾ ਸੀ, ਸ਼ਰਾਰਤ ਕੀਤੀ।
ਪਰਾਏਗੀ ਕਰਦਾ ਰਿਹਾ ਕਰ ਤੂੰ ਮੇਰੇ ਨਾਲ, ਪਰਾਏਗੀ ਕਰਦਾ ਰਿਹਾ ਕਰ।
ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ।
ਖੁਸ਼ ਰੱਖੇ।
ਸੋ ਇਹ ਆਈਡੀਆ ਤਾਂ ਦਿਮਾਗ 'ਚ ਆਇਆ ਸੀ ਬੇਬੇ ਨੂੰ, ਇਹ ਵੇਖਣਾ ਸੀ ਬੇਬੇ ਦਾ ਟਰੰਕ ਨਾਲ ਪਿਆਰ ਕਿੰਨਾ ਆ, ਕਿੰਨਾ ਕੁ ਪਿਆਰ ਬੇਬੇ, ਕਿੰਨਾ ਕੁ ਪਿਆਰ ਆ।
ਪੁਰਾਣੀਆਂ ਚੀਜ਼ਾਂ ਦਾ ਬਹੁਤ ਪਿਆਰ ਹੁੰਦਾ।
ਹਾਂ, ਸੋ ਬੇਬੇ ਦਾ ਇਹ,
ਕਿਉਂ ਇਹ ਮੇਨ ਚੀਜ਼ ਸੀ ਮੇਰੀ।
ਹਾਂ, ਸੋ ਇਹ ਜਸਟ ਇੱਕ ਪ੍ਰੈਂਕ ਸੀ, ਇਹਨੂੰ ਪ੍ਰੈਂਕ ਦੀ ਤਰ੍ਹਾਂ ਹੀ ਦੇਖਣਾ ਤੇ ਪ੍ਰੈਂਕ ਦੀ ਤਰ੍ਹਾਂ ਹੀ ਲੈਣਾ। ਸੋ ਬਾਕੀ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਸੋ ਤੁਸੀਂ ਨਾ ਇਦਾਂ ਦੀਆਂ ਸ਼ਰਾਰਤਾਂ ਕਰੋ, ਫਿਰ ਤੁਹਾਨੂੰ ਵੀ ਗਾਲਾਂ ਪੈ ਜਾਣੀਆਂ। ਸੋ ਓਕੇ, ਬਾਏ।
ਮੈਨੂੰ ਯਕੀਨ ਸੀ ਵੀ ਤੂੰ ਹੀ ਮੇਰੇ ਕਮਰੇ 'ਚ ਵੜਦਾ ਤੇ ਤੂੰ ਹੀ ਚੋਰੀ ਕੀਤੀ।
ਹਾਂਜੀ, ਤੁਸੀਂ ਚੋਰ ਹੋ ਜੀ?
ਐ ਨਾ ਜਾ ਰਿਹਾ ਹੋਗਾ, ਐ ਨਾ ਜਾ ਰਿਹਾ।
ਹਾਂਜੀ, ਆਪ ਚੋਰ ਹੋ?
ਸ਼ਕਲ ਤੋਂ ਕਿੱਦਾਂ ਲੱਗਦਾ?
ਸ਼ਕਲ ਤੋਂ ਚੋਰ ਹੀ ਲੱਗਦਾ ਆ। ਰੈਡੀ ਹੋ ਫਿਰ?